ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਇੱਕ ਨਵੇਂ ਸਬਜੈਕਟ 'ਤੇ ਅੱਜ ਵੀਡੀਓ ਦਿਖਾਉਣ ਜਾ ਰਹੇ ਹਾਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅਸੀਂ ਹੋਰ ਵਧੀਆ ਵਧੀਆ ਵੀਡੀਓ ਬਣਾ ਦਈਏ। ਚਲੋ ਚੱਲਦੇ ਹਾਂ ਅੰਦਰ। ਜਦੋਂ ਵੀ ਤੁਸੀਂ ਉੱਪਰਲੀ ਦੂਜੀ ਮੰਜ਼ਿਲ ਦਾ ਲੈਂਟਰ ਪਾਉਂਦੇ ਹੋ, ਪਰ ਲੈਂਟਰ ਪਾਉਣ ਤੋਂ ਪਹਿਲਾਂ ਧਿਆਨ ਹੋਰ ਰੱਖਿਆ ਕਰੋ ਕਿ ਨੀਚੇ ਵਾਲੇ ਲੈਂਟਰ ਨੂੰ ਵੀ ਸਪੋਰਟਾਂ ਜ਼ਰੂਰ ਲਾਇਆ ਕਰੋ।
ਹੈਂ?
ਜਿੱਥੇ ਲੋੜ ਹੈ ਉੱਥੇ ਸਪੋਰਟ ਜ਼ਰੂਰ ਹੋਣੀ ਚਾਹੀਦੀ। ਹਰ ਇੱਕ ਕਮਰੇ 'ਚ ਸਪੋਰਟ ਜ਼ਰੂਰੀ ਲਾਓ। ਇੱਧਰ ਵੀ ਬੱਲੀ ਲੱਗ ਰਹੀ ਹੈ ਸਪੋਰਟ। ਇਸ ਤੋਂ ਬਾਅਦ ਉੱਪਰ ਚੱਲਦੇ ਹਾਂ। ਉੱਪਰ ਵੀ ਸਪੋਰਟਾਂ। ਨੀਚੇ ਲਾਉਣ ਦਾ ਸਪੋਰਟਾਂ ਦਾ ਫਾਇਦਾ ਇਹ ਹੈ ਕਿ ਨੀਚੇ ਵਾਲੇ ਲੈਂਟਰ 'ਤੇ ਜਦ ਵਜ਼ਨ ਪੈਂਦਾ ਹੈ ਤਾਂ ਕਿ ਨੀਚੇ ਨੂੰ ਲੈਂਟਰ ਨਾ ਲਫੇ। ਉੱਪਰ ਵੀ ਸਪੋਰਟਾਂ ਲੱਗ ਰਹੀਆਂ ਨੇ ਤੇ ਸਾਰੇ ਹੀ ਕਮਰੇ ਦੇ ਤੇ ਸਪੋਰਟਾਂ ਲਾਣੀਆਂ ਵੀ ਇਕੱਲੇ ਇਕੱਲੇ ਕਮਰੇ ਨੂੰ ਨੇ। ਜਦੋਂ ਤੁਸੀਂ ਨੀਚੇ ਵਾਲੇ ਲੈਂਟਰ ਨੂੰ ਸਪੋਰਟਾਂ ਲਾਉਂਦੇ ਹੋ, ਜੋ ਉੱਪਰਲੇ ਲੈਂਟਰ ਦਾ ਵਜ਼ਨ ਨੀਚੇ ਵਾਲੇ 'ਤੇ ਪੈਂਦਾ ਹੈ, ਤਾਂ ਨੀਚੇ ਵਾਲੀ ਸਪੋਰਟ ਲੈਂਟਰ ਨੂੰ ਨੀਚੇ ਤੇ ਝੁਕਣ ਨਹੀਂ ਦਿੰਦੀ। ਇੱਕ ਇੱਕ ਸਪੋਰਟ ਤਾਂ ਜ਼ਰੂਰ ਲਾਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਵਧੀਆ ਵੀਡੀਓ ਬਣਾਵਾਂਗੇ। ਚੰਗਾ ਕਰੋਗੇ ਤੇ ਤੁਹਾਡੇ ਕੋਲ ਕੰਮ ਕਮੀ ਨਹੀਂ ਆਏਗੀ।